ਪਿਆਰੀ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਈ ਵਾਰ ਇਤਿਹਾਸ ਆਪਣੇ ਅੰਦਰ ਇਹੋ ਜਿਹੇ ਹੀਰੇ ਲੁਕੋ ਲੈਂਦਾ ਕਿ ਜਿਨ੍ਹਾਂ ਦੀ ਚਮਕ ਸਦੀਆਂ ਤੱਕ ਦੁਨੀਆ ਨੂੰ ਰਾਹ ਦਿਖਾਉਂਦੀ ਰਹਿੰਦੀ ਏ। ਔਰ ਅੱਜ ਇਹੋ ਹੀ ਇੱਕ ਅਨਮੁੱਲੇ ਹੀਰੇ ਦੀ ਮੈਂ ਗੱਲ ਕਰ ਰਿਹਾ ਹਾਂ, ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ, ਜਿਨ੍ਹਾਂ ਦਾ ਅੱਜ ਜਨਮ ਦਿਹਾੜਾ ਹੈ। ਔਰ ਉਹਨਾਂ ਦਾ ਜਨਮ ਸਤਾਰਾਂ ਨਵੰਬਰ ਸੋਲਾਂ ਸੌ ਛਿਆਨਵੇਂ ਈਸਵੀ ਨੂੰ ਦਸ਼ਮੇਸ਼ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਘਰ ਅਤੇ ਮਾਤਾ ਅਜੀਤ ਕੌਰ ਦੀ ਕੁੱਖੋਂ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਹੋਇਆ। ਮਹਿਜ ਤਿੰਨ ਚਾਰ ਸਾਲ ਦੀ ਉਮਰ ਸੀ ਉਹਨਾਂ ਦੀ ਜਦੋਂ ਕਿ ਉਹਨਾਂ ਨੂੰ ਅੰਮ੍ਰਿਤ ਦੀ ਦਾਤ ਵੀ ਮਿਲ ਗਈ। ਪੰਜ ਚਾਰ ਸਾਲ ਦੀ ਹਜੇ ਉਹਨਾਂ ਦੀ ਉਮਰ ਸੀ ਕਿ ਜਦੋਂ ਮਾਤਾ ਜੀ ਉਹਨਾਂ ਨੂੰ ਸੰਦੀਵੀ ਵਿਛੋੜਾ ਦੇ ਕੇ ਚਲੇ ਗਏ। ਔਰ ਉਸ ਤੋਂ ਬਾਅਦ ਜਿਹੜਾ ਉਹਨਾਂ ਦਾ ਪਾਲਣ ਪੋਸ਼ਣ ਮਾਤਾ ਗੁਜਰ ਕੌਰ ਉਹਨਾਂ ਦੀ ਦਾਦੀ ਜੀ ਨੇ ਕੀਤਾ। ਸੋ ਇੱਕ ਛੋਟੀ ਜਿਹੀ ਗੱਲ ਯਾਦ ਆਈ ਏ ਕਿ ਸਿਆਣੇ ਕਹਿੰਦੇ ਆ ਵੀ ਜਿਹੜਾ ਇੱਕ ਬੋਹੜ ਦਾ ਰੁੱਖ ਹੁੰਦਾ, ਉਸ ਬੋਹੜ ਦੇ ਰੁੱਖ ਨੂੰ ਜਿੰਨੇ ਪੱਤੇ ਲੱਗੇ ਹੋਣ ਨਾ, ਓਨੇ ਚੰਗੇ ਆਪਾਂ ਕਰਮ ਕੀਤੇ ਹੋਣ, ਤੇ ਫਿਰ ਜਾ ਕੇ ਆਪਣੇ ਵਾਲੀ ਜਿਹੜੀ ਨਾ ਮਨੁੱਖਾ ਦੇਹ ਮਿਲਦੀ ਏ। ਔਰ ਉਸ ਨੂੰ ਜਿੰਨੀਆਂ ਗੋਲਾਂ ਲੱਗਦੀਆਂ ਨੇ, ਉਹਨਾਂ ਗੋਲਾਂ ਜਿੰਨੇ ਆਪਾਂ ਚੰਗੇ ਕਰਮ ਕੀਤੇ ਹੋਣ ਨਾ, ਤੇ ਫਿਰ ਜਾ ਕੇ ਆਪਾਂ ਨੂੰ ਸਿੱਖਾਂ ਦੇ ਘਰ ਜਿਹੜਾ ਨਾ ਜਨਮ ਹੋਣਾ ਆਪਣਾ ਜੋ ਆਪਾਂ ਨੂੰ ਨਸੀਬ ਹੁੰਦਾ ਹੈ। ਔਰ ਉਹਨਾਂ ਗੋਲਾਂ ਦੇ ਅੰਦਰ ਜਿੰਨੇ ਬੀਜ ਹੁੰਦੇ ਨੇ, ਓਨੇ ਚੰਗੇ ਕਰਮ ਕੀਤੇ ਹੁੰਦੇ ਕੀਤੇ ਹੋਣ ਨਾ, ਤੇ ਫਿਰ ਜਾ ਕੇ ਆਪਾਂ ਨੂੰ ਜਿਹੜੀ ਅੰਮ੍ਰਿਤ ਦੀ ਦਾਤ ਮਿਲਦੀ ਹੈ। ਔਰ ਉਸ ਮਾਤਾ ਅਜੀਤ ਕੌਰ ਦੀ ਕਿੱਡੀ ਵੱਡੀ ਭਗਤੀ ਹੋਏਗੀ ਔਰ ਗੁਰੂ ਗੋਬਿੰਦ ਸਿੰਘ ਜੀ ਦੀ ਕਿੱਡੀ ਵੱਡੀ ਭਗਤੀ ਏ, ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਕੋਈ ਮਿਸਾਲ ਦੇਣ ਦੀ ਲੋੜ ਨਹੀਂ ਹੈਗੀ। ਉਹ ਖੁਦ ਪਰਵਰਦਗਾਰ ਨੇ, ਖੁਦ ਉਹ ਰੱਬ ਰੂਪ ਨੇ, ਔਰ ਰੱਬ ਰੂਪ ਦੇ ਘਰ ਜਿਹੜੇ ਪੈਦਾ ਹੁੰਦੇ ਨੇ ਨਾ, ਉਹ ਰੱਬ ਰੂਪ ਹੀ ਹੁੰਦੇ ਨੇ। ਸਭ ਤੋਂ ਪਹਿਲਾਂ ਮੈਨੂੰ ਇੱਕ ਛੋਟੀ ਜਿਹੀ ਗੱਲ ਯਾਦ ਆ ਗਈ ਕਿ ਆਪਾਂ ਸਾਹਿਬਜ਼ਾਦਿਆਂ ਦਾ ਜਿਹੜਾ ਇੱਕ ਅਰਥ ਕੀ ਏ। ਸਾਹਿਬਜ਼ਾਦਿਆਂ ਦਾ ਮਤਲਬ ਹੁੰਦਾ ਵੀ ਜਿਹੜੇ ਸਾਹਿਬ ਦੇ ਜਾਏ ਹੋਣਾ, ਔਰ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਔਰ ਜਿਹੜੇ ਉਹਨਾਂ ਦੇ ਜਿਹੜੇ ਜਾਏ, ਉਹ ਸਾਹਿਬਜ਼ਾਦੇ ਤਾਂ ਕਿਹਾ ਜਾਂਦਾ। ਜਿਹੜੇ ਸਾਹਿਬ ਦੇ ਘਰ ਪੈਦਾ ਹੁੰਦੇ ਨੇ ਨਾ, ਉਹਨਾਂ ਨੂੰ ਸਾਹਿਬਜ਼ਾਦੇ ਕਿਹਾ ਜਾਂਦਾ ਹੈ। ਪਰ ਛੋਟੀ ਬਾਲ ਅਵਸਥਾ ਦੇ ਵਿੱਚ ਉਹਨਾਂ ਨੇ ਗੁਰਬਾਣੀ, ਗੱਤਕਾ, ਸ਼ਸਤਰ ਵਿਦਿਆ, ਸੰਗੀਤ, ਇਹਨਾਂ ਸਾਰਿਆਂ ਦੀ ਜਿਹੜੀ ਉਹਨਾਂ ਨੇ ਆਪਣੇ ਘਰ ਦੇ ਵਿੱਚੋਂ ਇਹ ਆਪਣੇ ਵੱਡੇ ਦੋ ਭਰਾਵਾਂ ਸਾਹਿਬਜ਼ਾਦਾ ਅਜੀਤ ਸਿੰਘ ਤੇ ਸਾਹਿਬਜ਼ਾਦਾ ਜੁਝਾਰ ਸਿੰਘ ਦੇ ਪ੍ਰਤੀ ਉਹਨਾਂ ਦੇ ਕੋਲੋਂ ਹੀ ਜਿਹੜੀ ਇਹਨਾਂ ਨੇ ਤਾਲੀਮ ਲਈ। ਇਹ ਕਿ ਜੋ ਛੋਟੇ ਛੋਟੇ ਬੱਚਿਆਂ ਨੇ, ਜਿਨ੍ਹਾਂ ਨੇ ਪਾਪੀਆਂ ਦੀ ਈਨ ਨਹੀਂ ਮੰਨੀ, ਜ਼ੁਲਮ ਦੇ ਖਿਲਾਫ ਉਹਨਾਂ ਨੇ ਆਪਣਾ ਸਿਰ ਨਹੀਂ ਝੁਕਾਇਆ, ਜ਼ੁਲਮ ਦਾ ਟਾਕਰਾ ਬੜੀ ਨਿਡਰਤਾ ਦੇ ਨਾਲ, ਬੜੇ ਹੌਸਲੇ ਦੇ ਨਾਲ ਕੀਤਾ। ਔਰ ਜਿਹੜਾ ਸਰਹੰਦ ਦਾ ਜਿਹੜਾ ਨਵਾਬ ਵਜ਼ੀਰ ਖਾਂ, ਉਸ ਦੇ ਸਾਹਮਣੇ ਕਿਵੇਂ ਹਿੱਕਾਂ ਚੌੜੀਆਂ ਕਰਕੇ, ਅੱਖਾਂ 'ਚ ਅੱਖਾਂ ਪਾ ਕੇ ਉਹਨਾਂ ਨੇ ਦੱਸਿਆ ਕਿ ਅਸੀਂ ਕਿਸ ਪਿਤਾ ਦੇ ਪੁੱਤਰ ਹਾਂ ਤੇ ਅਸੀਂ ਕਿਸ ਦਾਦੇ ਦੇ ਪੋਤਰੇ ਹਾਂ।
ਅੱਜ ਦੇ ਜਨਮ ਦਿਹਾੜੇ ਦੀ ਗੱਲ ਕਰੀਏ ਤੇ ਮੈਨੂੰ ਲੱਗਦਾ ਕਈਆਂ ਸਿੱਖਾਂ ਨੂੰ ਵੀ ਨਹੀਂ ਪਤਾ ਹੋਊਗਾ ਕਿ ਅੱਜ ਦਾ ਜਿਹੜਾ ਦਿਨ ਕੀ ਹੈ, ਬੜਾ ਖਾਸ ਦਿਨ ਹੈ ਅੱਜ। ਤੇ ਇਹ ਵੀ ਸਾਡੇ ਵਾਸਤੇ ਬੜੀ ਇੱਕ ਬੜੀ ਹਾਨੀ ਦੀ ਗੱਲ ਹੈ ਕਿ ਅਸੀਂ ਸਿੱਖਾਂ ਦੇ ਘਰੇ ਪੈਦਾ ਵੀ ਹੋਏ ਹਾਂ, ਅਸੀਂ ਸਿੱਖਾਂ ਦੇ ਘਰ ਪੈਦਾ ਹੋ ਕੇ ਸਿੱਖੀ ਨੂੰ ਚੰਗੀ ਭਲੀ ਭਾਂਤੀ ਸਮਝਦੇ ਵੀ ਹੈਗੇ ਆ, ਪਰ ਫਿਰ ਵੀ ਸਾਨੂੰ ਇਹਨਾਂ ਗੱਲਾਂ ਬਾਰੇ ਧਿਆਨ ਨਹੀਂ ਰਹਿੰਦਾ ਕਿ ਅਸੀਂ ਆਪਣੀ ਜ਼ਿੰਦਗੀ ਵਿੱਚ ਬਿਜੀ ਇੰਨੇ ਜ਼ਿਆਦਾ ਹੋ ਗਏ ਆ। ਸਾਰਾ ਦਿਨ ਅਸੀਂ ਮੋਬਾਈਲ ਵੀ ਵੇਖ- ਦੇਖਦੇ ਹਾਂ, ਮੋਬਾਈਲਾਂ ਦੇ ਵਿੱਚ ਅਸੀਂ ਹੋਰ ਚੀਜ਼ਾਂ ਤੇ ਬਹੁਤ ਦੇਖਦੇ ਹਾਂ, ਲੇਕਿਨ ਸਾਡੀ ਇਤਿਹਾਸ ਦੇ ਨਾਲ ਜੁੜੀਆਂ, ਸਿੱਖੀ ਦੇ ਨਾਲ ਜੁੜੀਆਂ, ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜੀਆਂ, ਇਹਨਾਂ ਨੂੰ ਅਸੀਂ ਨਹੀਂ ਦੇਖਦੇ। ਤਾਂ ਹੀ ਕਿਤੇ ਨਾ ਕਿਤੇ ਜਿਹੜਾ ਸਾਡੀ ਜਿਹੜੀ ਪ੍ਰਚਾਰ ਹੈ ਨਾ, ਉਹ ਪਿੱਛੇ ਜਾ ਰਿਹਾ ਥੋੜ੍ਹਾ ਜਿਹਾ। ਜਿਹੜਾ ਜਿਹੜਾ ਸਿੱਖੀ ਧਰਮ ਜਿਹੜਾ ਨਾ, ਇਹ ਸਿੱਖੀ ਪਿੱਛੇ ਨੂੰ ਤਾਂ ਹੀ ਜਾ ਰਹੀ ਹੈ। ਤਾਂ ਹੀ ਤੁਸੀਂ ਦੇਖਿਆ ਨਹੀਂ ਅੱਜ ਦੇ ਟਾਈਮ ਦੇ ਵਿੱਚ ਜਿਹੜੇ ਸਿੱਖ ਨੇ ਕੁਝ ਹੋਰ ਧਰਮਾਂ ਦੇ ਵਿੱਚ ਜੋੜ ਰਹੇ ਨੇ, ਕਿਸੇ ਲਾਲਚ ਨੂੰ ਲਾ ਕੇ ਵੇਖ ਲਓ ਜਾਂ ਕਿਸੇ ਹੋਰ ਗੱਲ ਨੂੰ ਲਾ ਕੇ ਵੇਖ ਲਓ। ਸੋ ਅੱਜ ਦਾ ਮੇਰਾ ਇਹ ਵਿਸ਼ਾ ਨਹੀਂ ਸੀ ਹੈਗਾ ਤੇ ਮੈਂ ਉਸੇ ਆਪਣੇ ਫਿਰ ਵਿਸ਼ੇ ਤੇ ਆਉਂਦਾ ਵੀ ਅੱਜ ਦਾ ਜਿਹੜਾ ਦਿਹਾੜਾ ਹੈ ਨਾ, ਉਹ ਸਾਹਿਬਜ਼ਾਦਾ ਜੋਰਾਵਰ ਸਿੰਘ ਦਾ ਜੋ ਜਨਮ ਦਿਹਾੜਾ ਹੈ, ਜਿਨ੍ਹਾਂ ਨੇ ਛੋਟੀ ਉਮਰ ਦੇ ਵਿੱਚ ਹੀ ਜਿਹੜਾ ਉਹਨਾਂ ਨੇ ਦੱਸਤਾ ਕਿ ਉਮਰਾਂ ਦੇ ਤਕਾਜ਼ੇ ਨਹੀਂ ਲਾਉਣੇ ਚਾਹੀਦੇ। ਏਡੀ ਵੱਡੀ ਮਿਸਾਲ ਸੀਗੀ, ਏਡੇ ਵੱਡੇ ਯੋਧੇ ਸੀਗੇ। ਤੇ ਆਉਣ ਵਾਲੇ ਮਹੀਨੇ ਦੋ ਮਹੀਨਿਆਂ ਦੇ ਵਿੱਚ ਜਿਹੜਾ ਪੋਹ ਦੇ ਮਹੀਨੇ ਦੇ ਵਿੱਚ ਕਿਵੇਂ ਸ਼ਹਾਦਤਾਂ ਹੋਈਆਂ ਸਾਹਿਬਜ਼ਾਦਿਆਂ ਦੀਆਂ, ਉਹ ਵੀ ਕਰਾਂਗੇ ਗੱਲਬਾਤ ਮਹੀਨੇ ਦੋ ਮਹੀਨਿਆਂ ਬਾਅਦ। ਲੇਕਿਨ ਅੱਜ ਦਾ ਜਿਹੜਾ ਦਿਨ ਸੀ, ਬਹੁਤ ਵਧੀਆ ਦਿਨ ਸੀ ਕਿ ਅੱਜ ਦੇ ਦਿਨ ਸਾਹਿਬਜ਼ਾਦਾ ਜੋਰਾਵਰ ਸਿੰਘ ਦਾ ਜਿਹੜਾ ਅੱਜ ਜਨਮ ਹੋਇਆ ਸੀ। ਮੈਂ ਤੁਹਾਨੂੰ ਮੁਬਾਰਕਬਾਦ ਦੇਣਾ। ਕੋਸ਼ਿਸ਼ ਕਰੀਏ ਕਿ ਆਪਾਂ ਵੀ ਆਪਣੇ ਬੱਚਿਆਂ ਨੂੰ ਥੋੜ੍ਹਾ ਜਿਹਾ ਇਸ ਬੰਨੇ ਜ਼ਰੂਰ ਜੋੜੀਏ, ਘੱਟ ਤੋਂ ਘੱਟ ਹੋਰ ਨਹੀਂ ਕੁਝ ਉਹਨਾਂ ਨੂੰ ਆਪਣੇ ਇਤਿਹਾਸ ਬਾਰੇ ਦੱਸੀਏ ਕਿ ਸਾਡੇ ਜਿਹੜੇ ਫਰਜ਼ੰਦ ਸੀ, ਜਿਹੜੇ ਸ- ਦਸ਼ਮੇਸ਼ ਪਿਤਾ ਦੇ ਛੋਟੇ ਛੋਟੇ ਫਰਜ਼ੰਦ ਸੀ, ਉਹ ਕਿਵੇਂ ਉਹਨਾਂ ਨੇ ਕੁਰਬਾਨੀਆਂ ਕੀਤੀਆਂ, ਕਿਵੇਂ ਉਹਨਾਂ ਨੇ ਜ਼ਾਲਮਾਂ ਦੀ ਈਨ ਨਹੀਂ ਮੰਨੀ। ਸੋ ਅੱਜ ਦਾ ਟੌਪਿਕ ਥੋੜ੍ਹਾ ਜਿਹਾ ਲੰਮਾ ਹੋ ਜਾਏਗਾ ਤੇ ਸਾਥੀਓ, ਮੈਂ ਜ਼ਿਆਦਾ ਕਰਨਾ ਨਹੀਂ ਚਾਹੁੰਦਾ। ਸਿਰਫ ਅੱਜ ਮੈਂ ਤੁਹਾਨੂੰ ਅੱਜ ਦੇ ਜਨਮ ਦਿਹਾੜੇ ਦੀ ਮੁਬਾਰਕਬਾਦ ਹੀ ਦੇਣੀ ਸੀ ਤੇ ਹੁਣ ਮੈਂ ਤੁਹਾਡੇ ਤੋਂ ਇਜਾਜ਼ਤ ਲੈਣਾ। ਗੁਰਮੇਜ ਸਿੰਘ DOL, ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਧੰਨਵਾਦ, ਮਿਹਰਬਾਨੀ।